ਪੰਪ ਵੈਸੇ ਇਹਦਾ ਨਾਲ ਦਾ ਨਹੀਂ ਹੈਗਾ, ਜੇ ਕਿਤੇ ਨਾਲ ਦਾ ਹੁੰਦਾ ਫਿਰ ਇਹਦੀ ਆਵਾਜ਼ ਕੁਛ ਹੋਰ ਆਉਣੀ ਸੀ। ਪੰਪ ਇਹਦਾ ਹੁਣ 60 ਵਾਲਾ ਲੱਗਿਆ ਹੋਇਆ ਇਹਨੂੰ। 155 ਕਰਤਾ ਜੀ ਅਲਵਿਦਾ ਅੱਜ। ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ। ਓਕੇ ਜੀ, ਓਕੇ ਦੀ ਰਿਪੋਰਟ। ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ।
ਆ ਵੀ ਗਾਉਣੇ ਵਾਲਾ
ਤੇ ਆਪਾਂ ਨੇ ਬਾਈ ਇੱਕ ਥੋੜ੍ਹੇ ਦਿਨ ਪਹਿਲਾਂ ਆਪਣੇ ਰਿਸ਼ਤੇਦਾਰਾਂ ਦੇ ਘਰੇ ਵੀਡੀਓ ਪਾਈ ਸੀ ਟਰੈਕਟਰ ਦੀ 855 ਦੀ। ਤੇ ਇਹ ਟਰੈਕਟਰ ਬਾਈ ਫਿਰ ਆਪਣੇ ਰਿਸ਼ਤੇਦਾਰੇ ਬੰਦੇ ਲੈ ਆਏ ਅੱਜ ਜਾ ਕੇ ਟਰੈਕਟਰ। ਤੇ ਟਰੈਕਟਰ ਸਾਡੇ ਟੰਗਰਾਲੀ ਪਿੰਡ ਚੱਲਿਆ ਜੀ ਇਹ। ਤੇ ਨਾਲ ਤਾਂ ਜਾ ਨਹੀਂ ਹੋਇਆ ਬਾਈ ਇਹਨਾਂ ਦੇ, ਮੈਂ ਵੀ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਵੀ 2-3 ਦਿਨ ਬਾਅਦ ਆਏ ਅੱਜ, ਅਲਝਿਆ ਪਤਾ ਕੰਮ ਥੋੜ੍ਹਾ ਜਿਹਾ। ਤੇ ਲੋ ਜੀ ਬਾਈ ਸਾਰੇ ਪਹੁੰਚੇ ਹੋਏ ਬਾਈ ਨਾਲ ਹੀ, ਤੁਹਾਨੂੰ ਮਿਲਾਉਂਦੇ ਬਾਈ ਇਹਨਾਂ ਨਾਲ ਆਪਣਾ।
ਸਾਡੇ ਮਾਮੇ ਲੱਗਦੇ ਹੈਗਾ ਭਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਧਰ ਨੂੰ ਹੋਇਓ ਮਾੜਾ ਜਿਹਾ ਐਂ ਟਰੈਕਟਰ ਕੋਲ ਨੂੰ। ਕਰਤੀਆਂ ਜੀ ਵਧਾਈਆਂ ਫਿਰ ਅੱਜ।
ਹਾਂਜੀ ਹਾਂਜੀ, ਕਰਤੀਆਂ ਜੀ, ਤਾਂ ਹੀ ਕਰਾਈਆਂ ਅਸੀਂ, ਕਾਹਨੂੰ ਐ ਤੂੰ ਹੀ ਕਰਤਾ ਧਰਤਾ ਜੋ ਕੁਛ ਹੈ, ਤਾਂ ਹੀ ਕਰਿਆ ਜੋ ਕੁਛ ਕਰਿਆ।
ਠੀਕ ਆ, ਠੀਕ ਆ ਜੀ। ਨਹੀਂ ਨਹੀਂ ਜੀ, ਟਰੈਕਟਰ ਤੁਸੀਂ ਲਿਆ, ਆਪਾਂ ਤਾਂ ਤੁਹਾਨੂੰ ਸਿਰਫ ਦੱਸਿਆ ਹੀ ਆ ਜੀ।
ਨਹੀਂ ਦਿੱਤਾ ਤਾਂ ਤਾਂ ਹੀ ਹੈ, ਤਾਂ ਹੀ ਲੈ ਕੇ ਦਿੱਤਾ।
ਠੀਕ ਨੇ, ਠੀਕ ਆ ਜੀ। ਤੇ ਬਾਈ ਇਹਨਾਂ ਕੋਲ ਪਹਿਲਾਂ 275 ਦਾ, ਪਹਿਲਾਂ ਤਾਂ ਇਹਦਾ ਮਨ ਤਾਂ ਵੀ ਅਸੀਂ 1.5 ਲੱਖ ਵਾਲੀ ਟਰੈਕਟਰ ਲੈਣਾ ਹੈ। ਮਾਮਾ ਜੀ ਆ ਮੇਰੇ ਮਾਮਾ ਜੀ ਨੇ ਬਾਈ ਟੰਗਰਾਲੀ ਤੋਂ, ਗੁਆਂਢੀਓ ਆ ਸਾਰੇ ਇਹ।
ਹਾਂਜੀ ਹਾਂ, ਇੰਨਾ ਹੀ ਤਾਂ ਪਹਿਲਾਂ।
ਤੇ ਹਾਂਜੀ, ਇਹ ਮੇਰੇ ਨਾਨਾ ਜੀ ਲੱਗੇ ਸਮਝ ਲਓ।
ਮੈਂ ਨਾਨਾ ਲੱਗਦਾ ਭਾਈ
ਤੇ
ਇਹਦੇ ਬਾਪੂ ਦੇ ਨਾਨਕੇ ਭਾਈ ਸਾਰੇ ਟੰਗਰਾਲੀ ਐ।
ਹਾਂਜੀ ਹਾਂ, ਠੀਕ ਆ, ਠੀਕ ਆ ਜੀ। ਤੇ ਬਾਕੀ ਫਿਰ ਚਲੋ ਉਹਨਾਂ ਦਾ ਬਾਅਦ ਚ ਮਨ ਬਣ ਗਿਆ ਵੀ ਚਲੋ ਟਰੈਕਟਰ ਹੁਣ ਲੈਣਾ ਇੱਕ ਵਾਰ ਵਧੀਆ ਲੈ ਲੈਂਦੇ ਆ। ਤੇ ਬਾਕੀ ਬਾਈ ਚੀਜ਼ਾਂ ਰੋਜ਼ ਰੋਜ਼ ਵੀ ਨਹੀਂ ਲੈ ਹੁੰਦੀਆਂ, ਠੀਕ ਨਹੀਂ?
ਹਾਂ ਉਹ ਤਾਂ ਹਾਂਜੀ ਹਾਂਜੀ
ਇੱਕ ਵਾਰ ਲੈ ਕੇ ਚਲੋ ਚੀਜ਼ ਵਧੀਆ ਜਿਹੜੀ ਆਪਾਂ ਨੂੰ 8-10 ਸਾਲ ਨੀਚੋਂ ਰਹੇ।
ਹਾਂਜੀ ਹਾਂਜੀ
ਤੇ ਬਾਕੀ ਟਰੈਕਟਰ ਵੀ ਚਲੋ ਵਧੀਆ ਮਿਲ ਗਿਆ, ਟਾਇਰ ਟੱਪਾ ਵੀ ਠੀਕ ਹੈ, ਸਭ ਤੋਂ ਬੜੀ ਗੱਲ ਰੇਟ ਵੀ ਠੀਕ ਹੈ।
ਠੀਕ ਹੈ
ਤੇ ਬਾਕੀ ਚੀਜ਼ ਵੀ 855 ਤੁਹਾਨੂੰ ਪਤਾ ਸਦਾ ਬਾਹਰ ਟਰੈਕਟਰ ਹੈ।
ਯਾਰ ਮਰਜੀ ਵੇਚ ਲਓ, ਨਾਲ ਜਿੱਥੇ ਮਰਜੀ ਛੱਡ ਦੇ,
ਹਾਂਜੀ ਹਾਂ, ਚਲੋ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ। ਖੇਤੀਬਾੜੀ ਕਿੰਨੀ ਕੁ ਉੱਦਾਂ ਆਪਣੀ?
ਬਸ ਥੋੜੀ ਹੋਈ ਤਾਂ ਸ਼ੌਂਕ ਨੂੰ ਰੱਖਣਾ ਬਸ ਆਪਣਾ।
ਅੱਛਾ, ਠੀਕ ਆ, ਠੀਕ ਆ ਜੀ।
ਹਾਂ
ਤੇ ਪਹਿਲਾਂ 275 ਦਾ ਪਹਿਲਾਂ ਮੈਨੂੰ ਫੋਨ ਕਰਿਆ ਕਿ 200, ਉਹ ਵੀ ਮੈਂ ਉਹਨਾਂ ਨੂੰ ਕਿਹਾ ਤਾਂ ਮੈਂ ਕਿਹਾ ਥੋੜਾ ਸਿੱਧਾ ਪਕਾ ਦੇਣਾ। ਉਹ ਆਪਣਾ ਪਿੰਡੇ ਵੇਚ ਗਿਆ ਜੀ ਫਿਰ?
ਹਾਂਜੀ ਹਾਂ, ਪਿੰਡੇ ਵੇਚ ਗਿਆ ਜੀ।
ਅੱਛਾ, ਪਿੰਡੇ ਵੇਚ ਗਿਆ, ਠੀਕ ਆ, ਠੀਕ ਆ ਜੀ,
ਹਾਂ ਬੰਦਿਆਂ ਨੇ ਲੈ ਲਿਆ, ਇਹ ਆ ਬਕਾਉਣੇ ਵਾਲਾ ਲੰਬੜਦਾਰ ਜੀ।
ਠੀਕ ਆ, ਠੀਕ ਆ। ਚਲੋ ਵਧੀਆ, ਪਿੰਡੇ ਵੇਚ ਗਿਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂ, ਬੰਦਿਆਂ ਦੇ ਪਸੰਦ ਆ ਗਿਆ, ਉਹਨੂੰ ਸਾਡਾ ਘਰਾਂ ਵੀ ਨਹੀਂ ਆਉਣ ਦਿੱਤਾ।
ਅੱਛਾ, ਠੀਕ ਆ ਜੀ।
ਹਾਂ
ਤੇ ਹੁਣ ਟਰੈਕਟਰ ਆਪਣੇ ਮਾਮਾ ਜੀ ਨੂੰ ਦੇਣਾ ਕੋਈ ਜੌਂਡੀਅਰ ਵਧੀਆ ਲੈ ਕੇ ਹੈ ਜੀ।
ਹਾਂਜੀ ਹਾਂ, ਆਹੀ ਦੇ ਦੋ, ਆਹੀ ਦੇ ਦੋ। ਮੈਂ ਤਾਂ ਕਹਿੰਦਾ
ਮੈਂ ਤਾਂ ਕਹਿਣਾ ਲੈ ਜਾਓ, ਕੋਈ ਚੱਕਰ ਹੀ ਨਹੀਂ।
ਰੋਜ਼ ਵੇਚ ਦਿੰਦੇ, ਅਸੀਂ ਵੀ ਦੇਖਦੇ ਰਹਿੰਦੇ, ਕੱਲ ਵੀ ਵੇਚਤਾ ਕਿ ਨਹੀਂ। ਚੱਲ ਕੋਈ ਨਹੀਂ, ਚੱਕਦਾ ਰਹਿੰਦਾ ਫੱਟੇ।
ਹਾਂਜੀ ਹਾਂ, ਹਾਂਜੀ ਹਾਂ। ਤੇ ਇਹ ਆਪਣਾ ਕਿੰਨਾ ਮਾਡਲ ਹੈ ਜੀ ਇਹ?
13 ਮਾਡਲ ਹੈ ਜੀ।
13 ਮਾਡਲ ਹੈ ਜੀ ਆ ਟਰੈਕਟਰ। ਹਫ਼ਤਾ ਕੁ ਪਹਿਲਾਂ ਬਾਈ ਵੀਡੀਓ 'ਚ ਪਾਏ ਸੀ ਆਪਾਂ ਨੇ ਇਹ ਨਾਲਾਗੜ੍ਹ ਵਾਲੇ ਜਿਹੜਾ ਟਰੈਕਟਰ ਖੜਾ ਸੀਗਾ ਜੀ, ਉਹ ਟਰੈਕਟਰ ਆ ਇਹ। ਤੇ ਵੈਸੇ ਤਾਂ ਉਦੋਂ ਆਪਾਂ ਨੇ ਸਾਰੀ ਵੀਡੀਓ ਪਾਈ ਸੀ ਬਾਈ ਟਰੈਕਟਰ ਦੀ। 13 ਮਾਡਲ ਹੈ ਜੀ ਇਹ। ਟਾਇਰ ਟੂਰ ਤਾਂ ਲਗਭਗ ਨਵੇਂ ਹੀ ਪਏ ਹੋਏ ਆ ਬਾਈ, 90-95 ਪੈਸੇ ਟਾਇਰ ਆ, ਮੁਰਲੇ ਦੂਏ ਰੇਡੀਅਲ ਜੇ ਆ, ਪਿਛਲੇ ਟਾਇਰ ਵੀ ਵਧੀਆ ਪਏ ਹੋਏ ਆ। ਦੇਖੋ ਰਿਮਾਂ ਰੂਮਾਂ ਦਾ ਰੰਗ ਦੇਖੋ ਬਾਈ, ਕਿਆ ਸੋਹਣਾ ਟਰੈਕਟਰ ਦਾ। ਠੀਕ ਹੈ ਜੀ। ਤੇ ਬਿਲਕੁਲ ਜਾਇਜ਼ ਰੇਟ 'ਚ ਟਰੈਕਟਰ ਲਿਆ ਜੀ ਇਹ।
ਬਾਕੀ ਚੱਲਿਆ ਵਾ ਵੀ ਲਗਭਗ 3000 ਘੰਟੇ ਦੇ ਕਰੀਬ ਚੱਲਿਆ ਹੋਇਆ ਟਰੈਕਟਰ। ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਅੰਕਲ ਜੀ, ਕਿੰਨੇ ਦਾ ਲਿਆਉਂਦਾ ਵੀ ਦੱਸ ਦਿਓ ਟਰੈਕਟਰ ਹੁਣ, ਕੋਈ ਚੱਕਰ, ਹੁਣ ਤਾਂ ਲੈ ਲਿਆ ਆਪਾਂ ਨੇ।
ਤੁਸੀਂ ਉਹ ਦਵਾਇਆ ਜੋ ਕੋਈ ਕਰਿਆ।
ਠੀਕ ਹੈ ਜੀ। ਨਾ ਨਾ, 380 ਦਾ।
2 380 ਦਾ ਲਿਆਂਦਾ ਜੀ। 4 4 ਦਾ ਹੀ ਕਹਿ ਦੋ।
ਠੀਕ ਹੈ ਜੀ। ਇਹਦੀ ਬਾਈ 4.10 ਡਿਮਾਂਡ ਤੀ ਤੇ ਬਾਕੀ ਫਿਰ ਇਹਦਾ ਟਰੈਕਟਰ ਦਾ 380 ਦਾ ਸੌਦਾ ਹੋਇਆ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ, ਮੁਬਾਰਕਾਂ ਤੁਹਾਨੂੰ ਫਿਰ ਤੋਂ ਦੁਬਾਰਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਠੀਕ ਹੈ ਜੀ, ਮੁਬਾਰਕਾਂ ਜੀ। ਠੀਕ ਹੈ, ਠੀਕ ਹੈ।
ਤੇ ਲੋ ਜੀ ਬਾਈ, 13 ਮਾਡਲ 855 ਕਰਤਾ ਜੀ ਅਲਵਿਦਾ ਅੱਜ। ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ। ਓਕੇ ਜੀ, ਓਕੇ ਦੀ ਰਿਪੋਰਟ। ਠੀਕ ਹੈ ਜੀ, ਠੀਕ ਹੈ।
ਥੋੜਾ ਮੀਟਰ ਦਾ ਘੱਟ ਹੁੰਦਾ, ਪਤਾ ਨਹੀਂ ਮੀਟਰ।
ਤੇ ਲੋ ਜੀ ਬਾਈ, ਆਪਣਾ Ford 3600 ਵੀ ਆਪਣੇ ਕੋਲ ਆਇਆ ਜੀ ਇੱਕ ਟਰੈਕਟਰ, ਤਿਆਰ ਹੋਇਆ ਵਾ ਟਰੈਕਟਰ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਕਿਆ ਕਹਿੰਦੀ ਹੈ ਜੀ। ਇਹ ਬਾਈ 99 ਮਾਡਲ ਹੈ, 1999। ਟਾਇਰ ਤਾਂ ਬਾਈ ਇਹਨੂੰ ਲੋਕਲ ਹੀ ਹੁੰਦੇ ਜਿਹੜੇ ਆਪਣੇ ਦੇਸੀ ਟਾਇਰ ਪਏ ਹੋਏ ਆ। ਛਤਰੀ ਛੁਤਰੀ ਫਾਈਬਰ ਦੀ ਲੱਗੀ ਹੋਈ ਟਰੈਕਟਰ ਨੂੰ। ਮਰਾੜ ਮਰੂੜ ਸਾਰਾ ਕੁਝ ਨਵਾਂ ਪਿਆ ਬਾਈ। ਆਹ ਰੰਗ ਰੁੰਗ ਦੇਖੋ ਟਰੈਕਟਰ ਨੂੰ, ਵਧੀਆ ਹੋਇਆ ਵਾ, ਥੋੜਾ ਜਿਹਾ ਹੋਇਆ ਵਾ ਪੁਰਾਣਾ ਤਿਆਰ ਹੈ। ਤੇ ਮਰਾੜ ਸਾਰੇ ਨਵੇਂ ਲੱਗੇ ਹੋਏ ਆ ਜੀ ਪਿੱਛੇ ਤੇ ਹੁੱਕ ਹੱਕ ਦੇਖੋ। ਸਭ ਤੋਂ ਬੜੀ ਗੱਲ ਆ ਬਾਈ, ਜਿਹੜੀਆਂ ਡਿਸਕਾਂ ਵੀ ਡਿਸਕ ਬ੍ਰੇਕ ਹੋਇਆ ਵਾ ਦੇਖੋ, ਗੱਡੀਆਂ ਵਾਲੀ ਬ੍ਰੇਕ ਕਰੀ ਵੀ ਇਹਦੀ ਡਿਸਕ। ਠੀਕ ਹੈ ਜੀ। ਤੇ ਬੈਟਰੀ ਇਹਦੀ ਹੈ ਨਹੀਂ ਜੀ, ਬੈਟਰੀ ਦੇ ਪਰ ਰੱਖਤੀ ਲਿਆ ਕੇ ਆਪਾਂ ਨੇ। ਤੁਹਾਨੂੰ ਆਵਾਜ਼ ਚੈੱਕ ਕਰਾਉਣਾ। ਪੰਪ ਵੀ ਦੂਆ ਬਾਈ 60 ਵਾਲਾ ਲੱਗਿਆ ਹੋਇਆ ਇਹਨੂੰ। ਠੀਕ ਹੈ ਜੀ। ਤੇ ਕਈ ਸਾਰੇ ਬਾਈ ਫੋਰਡਾਂ ਦੇ ਤਾਂ ਸ਼ੌਕੀਨ ਬਹੁਤ ਆ ਬਾਈ, ਦਿਨ ਚ ਨੂੰ ਦੋ ਤਿੰਨ ਫੋਨ ਪੱਕੇ ਹੀ ਆਉਂਦੇ ਬਾਈ, ਫੋਰਡ ਲੈਣਾ ਤਿਆਰ ਹੋਇਆ ਵਾ, ਫੋਰਡ ਲੈਣਾ। ਤਾਂ ਬਾਕੀ ਆਪਾਂ ਤੁਹਾਨੂੰ ਸਟਾਰਟ ਕਰਕੇ ਇਹਦੀ ਆਵਾਜ਼ ਕਰਾਉਣੇ ਚੈੱਕ, ਕਰਿਓ ਚੈੱਕ ਕਿਆ ਕਹਿੰਦਾ। ਲੈ ਬਾਈ, ਆਵਾਜ਼ ਕਰੋ ਚੈੱਕ। ਪੰਪ ਵੈਸੇ ਇਹਦਾ ਨਾਲ ਦਾ ਨਹੀਂ ਹੈਗਾ, ਜੇ ਕਿਤੇ ਨਾਲ ਦਾ ਹੁੰਦਾ ਫਿਰ ਇਹਦੀ ਆਵਾਜ਼ ਕੁਛ ਹੋਰ ਆਉਣੀ ਸੀ। ਪੰਪ ਇਹਦਾ ਹੁਣ 60 ਵਾਲਾ ਲੱਗਿਆ ਹੋਇਆ ਇਹਨੂੰ। ਬਾਕੀ ਇੰਜਣ ਗੇਅਰ ਦਾ ਟਰੈਕਟਰ ਇੰਨਾ ਘੈਂਟ ਆ ਬਾਈ, ਪੁੱਛੋ ਨਾ, ਕੋਈ ਬਲੋ ਨਹੀਂ, ਕੋਈ ਆਵਾਜ਼ ਨਹੀਂ ਇਸੇ ਚੋਂ। ਆ ਵੀ ਦੇਖੋ ਆ ਲੱਗੀ। ਠੀਕ ਹੈ ਜੀ। ਲਾਈਟਾਂ ਵੀ ਬਾਈ ਨਵੇਂ ਮਾਡਲ ਵਾਲੀਆਂ ਲੱਗੀਆਂ ਵੀਆਂ, ਛਤਰੀ ਛੁਤਰੀ ਸਾਰਾ ਕੁਝ ਓਕੇ ਆ, ਲਾਈਟਾਂ ਵੀ ਓਕੇ ਬਲਦੀਆਂ।
ਬਾਕੀ ਬਾਈ ਜਿਹੜੀ ਬ੍ਰੇਕ ਹੈ ਸਿਰਫ ਅੰਦਰਲੇ ਪੈਡਲ ਨਾਲੇ ਕਰੀ ਹੋਈ ਆ, ਦੇਖੋ ਤੇਲ ਬ੍ਰੇਕਾਂ ਕਰੀਆਂ ਹੋਈਆਂ, ਅੰਦਰਲੇ ਪੈਡਲ ਨਾਲੇ ਬ੍ਰੇਕ ਲੱਗਦੀ ਕਰੀ ਹੋਈ ਆ। ਬ੍ਰੇਕਾਂ ਦਾ ਬਾਈ ਐਨ ਜਮਾਂ ਹੀ ਮੀਆਂ ਮੀਆਂ ਇਹਦੀਆਂ। ਡਿਸਕਾਂ ਅੰਦਰ ਡਿਸਕਾਂ ਬਿਲਡ ਕਰਕੇ ਨਾ ਬਾਈ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰਿਆ ਹੋਇਆ, ਇਹ ਕਿਸੇ ਚੰਗੇ ਮਿਸਤਰੀ ਨੇ ਕੰਮ ਕਰਿਆ ਹੋਇਆ ਇਹਦਾ ਬ੍ਰੇਕਾਂ ਦਾ ਬਾਈ। ਠੀਕ ਹੈ ਜੀ। 90 1 ਘੱਟ 90 ਮਾਡਲ ਹੈ, PB 13 Sangrur ਦਾ ਨੰਬਰ ਹੈ ਜੀ ਟਰੈਕਟਰ ਦਾ। ਡਿਮਾਂਡ 1,60,000 ਰੁਪਈਆ। ਬਾਕੀ ਦਾ ਰੇਟ ਬਾਈ ਮੌਕੇ 'ਤੇ ਜਿੰਨੇ ਦਾ ਹੋ ਗਿਆ ਸੌਦਾ। ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਬਾਈ ਫੋਰਡ ਜੇ ਆਪਾਂ ਇੱਦਾਂ ਦਾ ਟਰੈਕਟਰ ਲੈ ਕੇ ਆਪਣਾ ਆਪ ਤਿਆਰ ਕਰਾਉਂਦੇ ਹਾਂ, ਖਰਚਾ ਕਾਫੀ ਆ ਜਾਂਦਾ, ਲਗਭਗ 2 ਤੇ ਉੱਪਰ ਹੀ ਸੂਈ ਚਲੇ ਜਾਂਦੀ ਹੈ ਨੋਰਮਲੀ ਜੀ। ਅਤੇ ਉਹ ਵੀ ਜੇ ਆਪਾਂ ਟਾਇਰ ਦੂਏ ਲੈ ਕੇ ਪਾਉਂਦੇ 50,000 ਦੇ ਟਾਇਰੇ ਟਾਇਰ ਆ ਜਾਂਦੇ ਆ, 20-25 ਹਜ਼ਾਰ ਦਾ ਰੰਗ, ਹੋਰ ਲੱਲਾ ਭੱਬਾ ਛਤਰੀ, ਆਹ ਬ੍ਰੇਕਾਂ ਬਰੂਕਾਂ ਦਾ ਹੋਰ ਕੰਮ ਹੋ ਜਾਂਦਾ ਜੀ। ਪੰਪ ਪੁੰਪ ਜੇ ਕਰਾਉਣਾ ਫਿਰ ਤਾਂ ਖਰਚਾ ਹੋਰ ਵੀ ਵੱਧ ਜਾਂਦਾ। ਅਤੇ ਆਹ ਦੇਖੋ ਬਾਈ ਆਹ ਵੀ ਲਵਾਇਆ ਹੋਇਆ ਇੱਧਰ, ਆਹ ਦੇਖੋ ਜੁਗਾੜ ਖਾਸਾ ਕੁਛ ਇਹਦਾ ਬਾਈ ਬਦਲਣਾ ਪੈਂਦਾ ਤਾਂ ਕਿਤੇ ਜਾ ਕੇ ਬ੍ਰੇਕਾਂ ਹੁੰਦੀਆਂ ਤੇਲ ਵਿੱਚ ਇਹਦੀਆਂ। ਠੀਕ ਹੈ ਜੀ। ਉਹ ਦੇਖੋ ਤਵੇ ਲੱਗੇ ਵੇ ਅੰਦਰ। ਬਾਕੀ ਬਾਈ ਨਵੇਂ ਟਰੈਕਟਰ ਵੀ ਆਪਾਂ ਨੇ ਦੋ ਦੇਣੇ ਆ, ਦੋ ਟਰੈਕਟਰਾਂ ਦੀ ਆਪਣੇ ਕੋਲ ਸਾਈ ਹੋਈ ਅੱਜ ਟਰੈਕਟਰਾਂ ਦੀ। ਬਾਕੀ ਦੇਖਦੇ ਆ ਥੋੜ੍ਹੇ ਜਿਹੇ ਆਹ ਦਿਨਾਂ ਦਾ ਕਈ ਵਿਚਾਰ ਕਰਦੇ ਆ, ਬਾਕੀ ਜਿੱਦਣ ਵੀ ਦੇਣੇ ਹੋਣਗੇ ਆਪਾਂ ਤੁਹਾਨੂੰ ਜ਼ਰੂਰ ਬਲੌਗ ਪਾ ਕੇ ਦਿਖਾਵਾਂਗੇ ਜੀ। ਅਤੇ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ ਬਾਈ। ਬਾਕੀ ਇੱਕ ਵੀਰਾਂ ਨੂੰ ਬੇਨਤੀ ਹੋਰ ਆ ਜੀ, ਕਈ ਵੀਰਾਂ ਦਾ ਫੋਨ ਨਹੀਂ ਚੱਕ ਹੋਇਆ ਬਾਈ, 3-4 ਦਿਨ ਹੋ ਗਏ। ਥੋੜ੍ਹਾ ਜਿਹਾ ਕੱਲ੍ਹ ਵੀ ਵੀਡੀਓ ਬਣਾਈ ਤੀ ਵੀ ਸਰੀਰ ਥੋੜ੍ਹਾ ਜਿਹਾ ਡਾਊਨ ਤਾ ਬਾਈ, ਕਈ ਦਿਨ ਦਾ ਬੁਖਾਰ ਚੜ੍ਹਿਆ, ਅੱਜ 4-5 ਦਿਨ ਬਾਅਦ ਆਇਆ ਰੋਪੜ ਏਜੰਸੀ ਦੇ ਵਿੱਚ। ਅਤੇ ਤਾਂ ਵੀਰਾਂ ਨੂੰ ਬੇਨਤੀ ਹੈ ਕਿ WhatsApp 'ਤੇ ਮੈਸੇਜ ਕਰਦਿਆ ਕਰੋ ਬਾਈ, ਵੋਇਸ ਮੈਸੇਜ ਜਾਂ ਟੈਕਸਟ ਮੈਸੇਜ ਕਰਦਿਆ ਕਰੋ, ਉੱਥੇ ਮੈਂ ਜ਼ਰੂਰ ਤੁਹਾਡਾ ਰਿਪਲਾਈ ਜਿੱਦਾਂ ਵੀ ਟਰੈਕਟਰ ਦਾ ਜਿੱਦਾਂ ਮਰਜ਼ੀ ਉਹਦੇ 'ਤੇ ਤੁਹਾਡਾ 100% ਰਿਪਲਾਈ ਮਿਲੂਗਾ ਜੀ। ਠੀਕ ਹੈ ਜੀ। ਗਲੇ ਦੀ ਬਹੁਤ ਦਿੱਕਤ ਸੀਗੀ, ਬੋਲਣ ਦੀ ਬਹੁਤ ਪ੍ਰੋਬਲਮ ਸੀਗੀ ਜੀ। ਅਤੇ ਬਾਕੀ ਠੀਕ ਹੈ ਜੀ, ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ। ਅਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ। ਸਾਰੇ ਵੀਰਾਂ ਦਾ ਧੰਨਵਾਦ।